ਦੇਖੋ ਆ ਮੁੱਖ ਮੰਤਰੀ ਸਾਹਿਬ ਕਿਤੇ ਬਿਜ਼ੀ ਹੋਣਗੇ ਦੇਖੋ ਨਾਲੇ ਲੇਟ ਹੋ ਗਏ ਸੀਗੇ ਸ਼ਾਮ ਦਾ ਟਾਈਮ ਸੀਗਾ ਸੋ ਮੈਨੂੰ ਲੱਗਦਾ ਕਿਤੇ ਬਿਜ਼ੀ ਹੋਰ ਹੋ ਗਏ ਹੋਣੇ ਸੋ ਇਸ ਕਰਕੇ ਕੋਈ ਬਹੁਤਾ ਇੰਪੋਰਟੈਂਟ ਤਾਂ ਹੈ ਨਹੀਂ ਵਿਧਾਨ ਸਭਾ ਇਹਨਾਂ ਲੋਕਾਂ ਲਈ ਅਸਲੀ ਗੱਲ ਹੈ ਇਸ ਪਾਰਟੀ ਲਈ ਵਿਧਾਨ ਸਭਾ ਬਣੀ ਹੀ ਨਹੀਂ ਹੈ ਮਤਲਬ ਜਦੋਂ ਗਵਰਨਰ ਅਡਰੈਸ ਵੀ ਆ ਉਦੋਂ ਵੀ ਲੀਡਰ ਆਫ ਓਪੋਜੀਸ਼ਨ ਜਾਂ ਓਪੋਜੀਸ਼ਨ ਦੇ ਜਿਹੜੇ ਵੀ ਬੰਦੇ ਬੋਲਣਾ ਚਾਹੁੰਦੇ ਸੀ ਪਹਿਲੀ ਗੱਲ ਤਾਂ ਸਾਡੇ ਸੁਖਪਾਲ ਸਿੰਘ ਖਹਿਰਾ ਨੂੰ ਇਹਨਾਂ ਨੇ ਟਾਈਮ ਹੀ ਨਹੀਂ ਦਿੱਤਾ ਔਰ ਦੂਸਰੀ ਗੱਲ ਜਿਹੜੇ ਬੋਲਣੇ ਵੀ ਚਾਹੁੰਦੇ ਸੀਗੇ ਉਹਦੇ ਵਿੱਚ ਵੀ ਇਹ ਸਾਰੇ ਇੰਨੀ ਡਿਸਟਰਬੈਂਸ ਕ੍ਰੀਏਟ ਕਰਦੇ ਸੀ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕਹਿੰਦਾ ਪੁਆਇੰਟ ਆਫ ਆਰਡਰ ਲੈ ਕੇ ਇੱਕ ਬੰਦਾ ਬੋਲ ਲਿਆ ਕਰੋ ਕੋਈ ਗੱਲ ਨਹੀਂ ਤੁਸੀਂ ਉਹਦਾ ਕਾਊਂਟਰ ਕਰਨਾ ਪਰ ਵੈਸੇ ਤਾਂ ਲੀਡਰ ਆਫ ਦਾ ਲੀਡਰ ਆਫ ਦਾ ਹਾਊਸ ਨੇ ਉਹਨੂੰ ਸਾਰੇ ਨੂੰ ਵਾਈਂਡ ਅਪ ਕਰਨਾ ਹੁੰਦਾ ਪਰ ਅਨਫੋਰਚੂਨੇਟਲੀ ਲੀਡਰ ਆਫ ਦਾ ਹਾਊਸ ਕੱਲ ਆਏ ਨਹੀਂ ਉਹ ਇਸ ਕਰਕੇ ਨਹੀਂ ਆਏ ਮੈਨੂੰ ਲੱਗਦਾ ਕਿ ਸਪੀਕਰ ਸਾਹਿਬ ਦਾ ਅੱਜ ਸ਼ਾਇਦ ਆਖਰੀ ਦਿਨ ਹੈ ਸਪੀਕਰੀ ਦੇ ਤੌਰ ਤੇ ਜਾਂ ਇਹ ਸੈਸ਼ਨ ਆਖਰੀ ਆ ਤੇ ਉਹਨਾਂ ਕੰਮਾਂ 'ਚ ਕਿਤੇ ਬਿਜ਼ੀ ਹੋਣਗੇ ਕਿਉਂਕਿ ਇਹਨਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਮਾਈਨਿੰਗ ਦੀ ਪਾਲਿਸੀ ਕਹਿੰਦੇ ਲਿਆਉਨੇ ਆ ਮਾਈਨਿੰਗ ਮੰਤਰੀ ਚੇਂਜ ਕਰੀ ਜਾਂਦੇ ਆ ਮੇਰੇ ਖਿਆਲ ਤਿੰਨ ਕਰਤੇ ਕਿ ਚਾਰ ਕਰਤੇ ਤੇ ਹੁਣ ਫੇਰ ਮਾਈਨਿੰਗ ਮੰਤਰੀ ਮੇਰੇ ਖਿਆਲ ਚੇਂਜ ਕਰਨ ਦੀ ਤਿਆਰੀ ਦੇ ਵਿੱਚ ਹੈਗੇ ਆ ਲੇਕਿਨ ਪਾਲਿਸੀ ਨੂੰ ਠੀਕ ਨਹੀਂ ਕਰਨਾ ਗਰਾਊਂਡ ਰਿਐਲਿਟੀ ਤੇ ਨਹੀਂ ਜਾਣਾ ਇਹ ਇਹਨਾਂ ਦੀ ਅਸਲੀਅਤ ਆ ਪਰ ਜਿਹੜੇ ਸਪੀਕਰ ਸਾਹਿਬ ਕਹਿੰਦੇ ਕਿ ਤੁਗੜਾ ਸਮਝ ਦੇਤਾ ਕਹਿੰਦੇ ਵਿਰੋਧੀ ਧਰੂ ਕਹਿੰਦੇ ਫਿਰ ਵੀ ਰੌਲਾ ਪਉਂਦੇ ਆ ਕਦੇ ਕਹਿਣ ਨੂੰ ਕੁਝ ਨਹੀਂ ਆ ਕਿ ਤਾਂ ਦਾਵਾ ਕਰਦੇ ਐਕਚੁਅਲੀ ਅਸਲੀ ਗੱਲ ਆ ਦੇਖੋ ਇਹਨਾਂ ਦੇ ਦਾਅਵੇ ਤਾਂ ਗਰਾਊਂਡ ਲੈਵਲ ਤੇ ਤੁਸੀਂ ਦੇਖ ਸਕਦੇ ਆ ਇਹਨਾਂ ਦੇ ਦਾਅਵੇ ਜਿੱਥੇ-ਜਿੱਥੇ ਹੈਗੇ ਆ ਮੈਂ ਤੁਹਾਨੂੰ ਇੱਕ ਤੋਂ ਦੋ ਦਿਨਾਂ ਦੇ ਵਿੱਚ ਇੱਕ ਹੋਰ ਚੀਜ਼ ਤੁਹਾਡੇ ਸਾਹਮਣੇ ਲਿਆ ਕੇ ਰੱਖੂੰਗਾ ਤੁਸੀਂ ਫਿਰ ਅਸੈਸ ਕਰ ਲਿਓ ਵੀ ਇਹਨਾਂ ਦੇ ਜਿਹੜੇ ਦਾਅਵੇ ਆ ਉਹ ਕਿਹੋ ਜਿਹੇ ਹੈਗੇ ਗੋਫੀ ਤਾਂ ਬਣਾ ਲਈ ਕਹਿੰਦੇ ਕਹਿੰਦੇ ਨਾ ਤਾਂ ਕਬੱਡੀ ਵਾਲਾ ਕੰਮ ਆ ਬਾ 30 ਸਕਿੰਟ ਚ ਰੇਡ ਭਾ ਕੇ ਪਿੱਛੇ ਮੁੜਨਾ ਹ ਭਈ ਜੇ ਲੈ ਕੇ ਦੌਰ ਜਾਣੇ ਹੈ ਭਈ ਜੇ ਨੰਬਰ ਲੈ ਕੇ ਆ ਜਾਣਾ ਫਿਰ ਇਹਨਾਂ ਦੇ ਪੱਲੇ ਕੀ ਆ ਹਾਂ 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 ਇਹਨਾਂ ਦੇ ਫਿਰ ਜੇ ਇਦਾਂ ਦੀ ਗੱਲ ਆ ਕਬੱਡੀ ਵਾਲੀ ਗੱਲ ਆ ਕਬੱਡੀ ਖੇਡ ਲੈਣ ਜਿਨੇ ਜਿਹੜਾ ਚ ਗੇਮ ਖੇਡਣੀ ਆ ਸਾਨੂੰ ਤਾਂ ਸਾਰੀਆਂ ਖੇਡਣੀਆਂ ਆਉਂਦੀਆਂ ਜਿਹੜੀ ਖੇਡਣੀ ਖੇਡ ਲੈਣ ਇਹਦੇ ਚ ਕੀ ਰੌਲੇ ਵਾਲੀ ਗੱਲ ਆ ਲੇਕਿਨ ਇੱਕ ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਜਿਹੜਾ ਪੁਲਿਸ ਦਾ ਔਰ ਸਾਡੀ ਫੌਜ ਦਾ ਕਿਤੇ ਨਾ ਕਿਤੇ ਇਹੋ ਜੀ ਬ੍ਰਾਂਡਿੰਗ ਚੱਲ ਰਹੀ ਆ ਕਿਉਂਕਿ ਜੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਜਿਹੜੀ ਪਹਿਲ ਦੇ ਤੌਰ ਤੇ ਗੱਲ ਕੀਤੀ ਜਾਂਦੀ ਆ ਉਹ ਸਾਡੀ ਫੌਜ ਦੀ ਕੀਤੀ ਜਾਂਦੀ ਆ ਕਿ ਜਦੋਂ ਸਭ ਤੋਂ ਪਹਿਲਾਂ ਪੰਜਾਬੀ ਆਪਟ ਕਰਦਾ ਫੌਜ ਦੇ ਵਿੱਚ ਜਾਣਾ ਲੇਕਿਨ ਪੁਲਿਸ ਵੀ ਜਿਹੜੀ ਉਹ ਸਾਡੀ ਆ ਇਹਦੇ ਵਿੱਚ ਬਲੈਕ ਸ਼ੀਪਸ ਹੋ ਸਕਦੀਆਂ ਲੇਕਿਨ ਆਪਾਂ ਇਹਨੂੰ ਆਰਗੇਨਾਈਜੇਸ਼ਨ ਦੇ ਤੌਰ ਤੇ ਬ੍ਰਾਂਡ ਨਾ ਕਰੀਏ ਕਿਉਂਕਿ ਜਦੋਂ ਜਦੋਂ ਬ੍ਰਾਂਡ ਕਰਨ ਲੱਗ ਪੈਨੇ ਆ ਕਿਉਂਕਿ ਫੌਜ ਵਰਸਸ ਪੁਲਿਸ ਤੇ ਪੁਲਿਸ ਵੀ ਸਾਡੀ ਆ ਤੇ ਜਿਹੜੀ ਪੁਲਿਸ ਫੋਰਸ ਆ ਉਹ ਵੀ ਸਾਡੀ ਆ ਕਿਉਂਕਿ ਸਾਡੇ ਬੱਚੇ ਜੇ ਕਿਤੇ ਪੁਲਿਸ ਕੁੱਟਦੀ ਆ ਤੇ ਉਹ ਵੀ ਸਾਡੇ ਬੱਚੇ ਆ ਤੇ ਜਿਹਨੂੰ ਕੁੱਟਣ ਵਾਲੇ ਆ ਉਹ ਵੀ ਮੈਨੂੰ ਕਦੀ ਕਦੀ ਏਦਾਂ ਦੀ ਗੱਲ ਯਾਦ ਆਉਂਦੀ ਆ ਵੀ ਜਦੋਂ ਗੋਰੇ ਆਏ ਸੀ ਉਦੋਂ 1 ਲੱਖ ਗੋਰੇ ਤੋਂ ਵੱਧ ਨਹੀਂ ਸੀ ਤੇ ਫੋਰਸ ਵੀ ਸਾਡੀ ਸੀ ਆਰਮੀ ਵੀ ਸਾਡੀ ਸੀ ਤੇ ਕੁੱਟ ਖਾਣ ਵਾਲੇ ਵੀ ਸਾਡੇ ਸੀ ਸੋ ਇਸ ਕਰਕੇ ਉਦਾਂ ਦਾ ਹੀ ਇਹ ਨਜ਼ਰੀਆ ਬਣਦਾ ਜਾ ਰਿਹਾ ਆਪਾਂ ਇਸ ਗੱਲ ਨੂੰ ਅਵੋਇਡ ਕਰ ਲਈਏ ਮੈਂ ਤੁਹਾਡੇ ਜ਼ਰੀਏ ਤੋਂ ਵੀ ਇਹ ਗੱਲ ਬੇਨਤੀ ਕਰਨੀ ਚਾਹੁੰਦਾ ਠੀਕ ਸਰ ਤਾਂ